ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਵੀਡੀਓ ਸੋਨਪ੍ਰਯਾਗ ਦੀ ਹੈ। ਕੇਦਾਰਨਾਥ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੀ ਇੰਨੀ ਜ਼ਿਆਦਾ ਭੀੜ ਇਕੱਠੀ ਹੋਈ ਹੈ ਕਿ ਹਰ ਕੋਈ ਦੇਖ ਕੇ ਹੈਰਾਨ ਹੈ। ਪੁਲਿਸ ਵਾਲਿਆਂ ਨੇ ਮੁਸ਼ਕਲ ਦੇ ਨਾਲ ਇਸ ਸਥਿਤੀ ਨੂੰ ਸੰਭਾਲਿਆ। ਦਰਜਨਾਂ ਪੁਲਿਸ ਅਤੇ ਟਰਾਂਸਪੋਰਟ ਚੌਂਕੀਆਂ ਤੋਂ ਬਾਅਦ ਇੰਨੇ ਜ਼ਿਆਦਾ ਲੋਕ ਹੈ ਜਿਹੜੇ ਸੋਨਪ੍ਰਯਾਗ ਪਹੁੰਚੇ ਕਿਵੇਂ ਨੇ, ਇੱਕ ਵੱਡਾ ਸਵਾਲ ਹੈ। ਮਹਿਲਾਵਾਂ, ਬੱਚੇ ਅਤੇ ਬਜ਼ੁਰਗ ਹੈ ਜਿਹੜਾ ਇਸ ਭੀੜ ਦੇ ਵਿੱਚ ਕਿਸ ਤਰੀਕੇ ਨਾਲ ਧੱਕੇਸ਼ਾਹੀ ਦੇ ਸ਼ਿਕਾਰ ਹੋ ਰਹੇ ਨੇ ਅਤੇ ਕਿਸ ਤਰੀਕੇ ਨਾਲ ਹੇਠਾਂ ਡਿੱਗੇ ਹੋਏ ਨੇ, ਇਹ ਵੀਡੀਓ ਖੁਦ ਵਿੱਚ ਚੌਂਕਾ ਦੇਣ ਵਾਲੀ ਗੱਲ ਹੈ ਅਤੇ ਕਿਸੇ ਤਰ੍ਹਾਂ ਦਾ ਹਾਦਸਾ ਵੀ ਹੈ ਇੰਨੀ ਭੀੜ ਦੇ ਵਿੱਚ ਵਾਪਰ ਸਕਦਾ ਹੈ। Bureau report, Ludhiana live. ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਵੀਡੀਓ ਸੋਨਪ੍ਰਯਾਗ ਦੀ ਹੈ। ਕੇਦਾਰਨਾਥ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੀ ਇੰਨੀ ਜ਼ਿਆਦਾ ਭੀੜ ਇਕੱਠੀ ਹੋਈ ਹੈ ਕਿ ਹਰ ਕੋਈ ਦੇਖ ਕੇ ਹੈਰਾਨ ਹੈ। ਪੁਲਿਸ ਵਾਲਿਆਂ ਨੇ ਮੁਸ਼ਕਲ ਦੇ ਨਾਲ ਇਸ ਸਥਿਤੀ ਨੂੰ ਸੰਭਾਲਿਆ। ਦਰਜਨਾਂ ਪੁਲਿਸ ਅਤੇ ਟਰਾਂਸਪੋਰਟ ਚੌਂਕੀਆਂ ਤੋਂ ਬਾਅਦ ਇੰਨੇ ਜ਼ਿਆਦਾ ਲੋਕ ਹੈ ਜਿਹੜੇ ਸੋਨਪ੍ਰਯਾਗ ਪਹੁੰਚੇ ਕਿਵੇਂ ਨੇ, ਇੱਕ ਵੱਡਾ ਸਵਾਲ ਹੈ। ਮਹਿਲਾਵਾਂ, ਬੱਚੇ ਅਤੇ ਬਜ਼ੁਰਗ ਹੈ ਜਿਹੜਾ ਇਸ ਭੀੜ ਦੇ ਵਿੱਚ ਕਿਸ ਤਰੀਕੇ ਨਾਲ ਧੱਕੇਸ਼ਾਹੀ ਦੇ ਸ਼ਿਕਾਰ ਹੋ ਰਹੇ ਨੇ ਅਤੇ ਕਿਸ ਤਰੀਕੇ ਨਾਲ ਹੇਠਾਂ ਡਿੱਗੇ ਹੋਏ ਨੇ, ਇਹ ਵੀਡੀਓ ਖੁਦ ਵਿੱਚ ਚੌਂਕਾ ਦੇਣ ਵਾਲੀ ਗੱਲ ਹੈ ਅਤੇ ਕਿਸੇ ਤਰ੍ਹਾਂ ਦਾ ਹਾਦਸਾ ਵੀ ਹੈ ਇੰਨੀ ਭੀੜ ਦੇ ਵਿੱਚ ਵਾਪਰ ਸਕਦਾ ਹੈ। Bureau report, Ludhiana live.